ਅੱਜ ਐਮਸੀ ਮੈਂ ਤੇ ਐਮਸੀ ਸਾਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ, ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਅੱਜ ਤੱਕ ਆਈ ਨਹੀਂ। ਨਹੀਂ ਨਹੀਂ, ਮੇਰਾ ਸਵਾਲ ਤਾਂ ਹੈ ਵੀ
ਨਹੀਂ ਨਹੀਂ ਮੈਡਮ।
ਗਲਤ ਹੈ।
ਨਹੀਂ ਨਹੀਂ।
ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ। ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ।
ਠੀਕ ਹੈ।
ਮਾੜਾ ਮੋਟਾ ਕਿਤੇ ਉਹਨੂੰ ਦੁੱਖਦੀ ਨੂੰ ਸਾਹ ਆਉਂਦਾ ਹੈ। ਜੇ ਤੁਹਾਨੂੰ ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ, ਲੋਹ ਤੇ ਪਾਉਣਾ, ਫਿਰ ਜਿਹੜਾ ਪੈਸਾ ਹੁੰਦਾ ਹੈ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ, ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ ਤਿੰਨ ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ, ਇੱਕ 3 ਸਾਲ ਦੀ ਸਰਕਾਰ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਨਾਲ ਲੱਗੇ।
ਇਹ ਸਾਰੇ ਤਾਂ ਮੈਡਮ
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ, ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ।
ਨਹੀਂ, ਟੈਂਡਰਿੰਗ ਨਹੀਂ ਉਹ ਸਾਹਿਬ ਅੱਗੇ ਆਓ ਤੁਸੀਂ।
ਨਗਰ ਕੌਂਸਲ ਤੁਹਾਡੇ ਅਧੀਨ ਹੈ, ਤੁਸੀਂ ਉਹਦੇ
ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਪਤਾ ਨਹੀਂ, ਇਹ ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ। ਰਿਕਾਰਡ 'ਚ ਦੇਖੋ
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕ ਲਿਸਟ ਕਰ ਦੋ, ਕਿਹਾ ਕਿ ਨਹੀਂ ਮੈਂ?
ਤੁਸੀਂ ਲਿੱਤੇ ਮੈਮ, ਉਹ ਬਲੈਕ ਲਿਸਟ ਹੈਗੀ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨੇ, ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ, ਉਹਨਾਂ ਦਾ ਕੁਝ ਹੋ ਨਹੀਂ ਸਕਦਾ, ਉਹ ਤਾਂ ਵਰਕ ਆਰਡਰ ਲਈ ਮੈਮ, ਉਹ ਜਿਹੜੇ ਕੰਮ ਨੇ, ਉਹ ਜਿਹੜੇ ਕੁਝ ਕੰਮ ਸੀ ਚੱਲੇ, ਨਵੇਂ ਕੰਮ ਨੇ ਜਿਹੜੇ ਨਵੇਂ ਤੇ ਬਲੈਕ ਲਿਸਟ ਮੈਮ ਮੈਂ ਅਸੀਂ ਨਹੀਂ ਦੇ ਸਕਦੇ, ਆਨਲਾਈਨ ਸਰਕਾਰੀ ਪੋਰਟਲ ਨਹੀਂ ਨਹੀਂ ਸਰਕਾਰ ਦੇ ਪੋਰਟਲ ਤੇ ਹੈ ਮੈਮ, ਕੋਈ ਕਿਤੋਂ ਪਾਓ ਨਹੀਂ ਮੈਮ, ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ ਜੀ ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ।
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ? ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਠੇਕੇ ਕੀ ਕੋਈ ਰਾਜਨੀਤਿਕ ਬੰਦਾ ਕਹਿ ਰਿਹਾ ਪ੍ਰਧਾਨ ਕਹਿ ਰਹੀ ਹੈ। ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਂ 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 ਲੈਸ
ਮੈਡਮ, ਗੱਲ ਤਾਂ ਇਹੀ ਹੈ ਨਾ ਜੀ, ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ ਜਦੋਂ ਕੁਆਲਿਟੀ ਤਾਂ ਹੋਏਗੀ।
ਇਹ ਤਾਂ ਤੁਹਾਡੀ ਸਰਕਾਰ 'ਚ ਪੈਣੇ ਆ ਨਾ ਕੰਮ ਨਹੀਂ ਮਿਲ ਰਿਹਾ।
ਇਹ ਆਦਤ ਪੁਰਾਣੀ ਹੈ, ਇਹ ਆਦਤ ਇਹਨਾਂ ਦੀਆਂ ਨਿਕਲ ਜਾਣੀਆਂ ਨੇ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ, 150 ਕਰੋੜ ਦਾ ਪ੍ਰੋਜੈਕਟ।
ਮੈਮ ਲੈਸ
ਕਿ ਬੇਟਾ ਤੂੰ ਤਿੰਨ ਐਸਟੀਪੀ 35 ਕਰੋੜ ਦੇ ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ। ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ ਗ੍ਰਿਡ
ਗ੍ਰਿਡ ਗ੍ਰਿਡ ਗ੍ਰਿਡ
ਨਹੀਂ ਹੋ ਸਕਦਾ
ਅਪਗ੍ਰੇਡ ਕਰਾਏ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ
ਦੋ ਗ੍ਰਿਡ ਵੀ ਲਵਾਤੇ ਮੈਮ।
ਨਹੀਂ ਸਾਡਾ ਤੁਸੀਂ ਪ੍ਰੈਸ ਨਾਲ ਨਾਲ
ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਇਹ ਭੁਗਤਣਗੇ, ਇਹ ਦੇਖਣਗੇ। ਮੇਰਾ।